ਕੀ ਹਾਲ ਚਾਲ ਹੈ? ਇਹ ਵੀਡੀਓ ਵੇਖਣ ਵਾਲੇ ਸਾਰੇ ਭਰਾਵਾਂ ਨੂੰ, ਭੈਣਾਂ ਨੂੰ, ਮਾਤਾਵਾਂ ਨੂੰ ਸਤਿ ਸ੍ਰੀ ਅਕਾਲ ਤੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਅੱਜ ਦੋਸਤੋ ਗੱਲ ਕਰਨੀ ਹੈ ਤੁਹਾਨੂੰ ਕਿ ਪਰਸੋਂ ਛੱਬੀ ਜਨਵਰੀ, ਛੱਬੀ ਜਨਵਰੀ ਜਨਵਰੀ ਹੈ ਤੇ ਆਪਾਂ ਨਾ ਮੰਨ ਲਾ ਵੀ ਕਈ ਦਿਨ ਹੋ ਗਏ, ਮੰਨ ਲਾ ਸੋਸ਼ਲ ਮੀਡੀਆ ਤੇ ਵੇਖੀ ਜਾਂਦੇ ਸੀਗੇ ਵੀ ਯਾਰ ਕੋਈ ਬੋਲੂਗਾ, ਕੋਈ ਗੱਲ ਕਰੂਗਾ, ਪਰ ਕੋਈ ਨਹੀਂ ਬੋਲਿਆ ਹੈਗਾ। ਗੱਲ ਕਰਨੀ ਕਿਹਦੇ ਬਾਰੇ ਆ? ਜਿਹੜਾ ਬੰਦਾ ਕਰੋੜਾਂ ਰੁਪਈਆਂ ਦੀ ਜਾਇਦਾਦ ਛੱਡ ਗਿਆ, ਐਸ਼ੋ ਆਰਾਮ ਛੱਡ ਕੇ, ਤੇ ਆਹ ਛੱਬੀ ਜਨਵਰੀ ਨੂੰ ਇੱਕ ਇਤਿਹਾਸ ਲਿਖਿਆ ਸੀ, ਸਿਰਜਿਆ ਸੀਗਾ ਦਿੱਲੀ ਲਾਲ ਕਿਲੇ ਤੇ ਕੇਸਰੀ ਨਿਸ਼ਾਨ ਸਾਹਿਬ ਦਾ ਝੰਡਾ ਝੁਲਾ ਕੇ। ਉਹ ਸੀ ਸਾਡਾ ਕੌਮੀ ਯੋਧਾ ਭਰਾ ਦੀਪ ਸਿੱਧੂ, ਕੌਮੀ ਯੋਧਾ ਭਾਈ ਸੰਦੀਪ ਸਿੰਘ ਉਰਫ ਦੀਪ ਸਿੱਧੂ। ਤੇ ਗੱਲ ਕੁਛ ਇਸ ਤਰ੍ਹਾਂ ਕਰਨੀ, ਕੁਛ ਕੌੜੀਆਂ ਵੀ ਹੋਣਗੀਆਂ, ਕੁਛ ਮਿੱਠੀਆਂ ਵੀ ਹੋਣਗੀਆਂ, ਕੁਛ ਭਰਾ ਲਾਈਕ ਵੀ ਕਰਨਗੇ ਤੇ ਕੁਛ ਗਾਲਾਂ ਵੀ ਕੱਢਣਗੇ। ਗੱਲ ਦੋਸਤੋ ਇਸ ਤਰ੍ਹਾਂ ਗੀ, ਚਲੋ ਆਪਣੇ ਤਾਂ ਮਨ ਦੇ ਵਿੱਚ ਰੀਝ ਰਹਿ ਗਈ ਜਿਹੜੀ ਮਨ 'ਚ ਰਹੀ ਗਈ ਵੀ ਉਹਨੂੰ ਜਿਉਂਦੇ ਜੀ ਮਿਲਣ ਦੀ, ਉਹ ਮਿਲ ਨਹੀਂ ਆਪਾਂ ਤੋਂ ਹੋਇਆ। ਦੋ ਵਾਰੀ ਬਠਿੰਡੋਂ ਜ਼ਰੂਰ ਮੁੜਦੇ ਰਹੇ ਹਾਂ ਅਸੀਂ ਕਿਸੇ ਕਾਰਨਾਂ ਕਰਕੇ। ਚਲੋ ਉਹ ਜੇ ਨਹੀਂ ਵੀ ਮਿਲੇ ਆਪਾਂ ਨੇ ਤਾਂ ਵੀ ਦਿਲ 'ਚ ਆ ਕੇ ਵੱਸਦੇ ਆ ਬੰਦੇ। ਆਪਾਂ ਜਿੰਨਾ ਚਿਰ ਸਾਹ ਪ੍ਰਾਣ ਚੱਲਦੇ ਆ ਹਮੇਸ਼ਾ ਦੀਪ ਸਿੱਧੂ ਦੇ ਹੱਕ 'ਚ ਗੱਲ ਕਰਦੇ ਰਹਾਂਗੇ ਤੇ ਬੋਲਦੇ ਹਾਂ ਤੇ ਅੱਗੇ ਤਰ੍ਹਾਂ ਵੀ ਇਸੇ ਤਰ੍ਹਾਂ ਹੀ ਬੋਲਾਂਗੇ। ਹੁਣ ਆਪਾਂ ਗੱਲ ਕਰਨੀ ਹੈ, ਹੁਣ ਯਾਰ ਆਪਾਂ ਸਿੱਧੇ ਹੀ ਚੱਲਾਂਗੇ, ਕੋਈ ਮੰਨ ਲਾ ਕੋਈ ਬਾਈ ਵੱਡਾ ਬੁੱਢਾ ਕੋਈ ਨਹੀਂ, ਭੈਣ ਚੋਦ ਚਵਲਾਂ ਬਾਰੇ ਜਿਹੜੀਆਂ ਖੱਚਾਂ ਨੇ ਚੈਨਲ ਬਣਾਏ ਹੋਏ ਆ, ਉੱਤੇ ਡੀਪੀਆਂ ਦੇ ਫੋਟੋਆਂ ਲਾਈਆਂ, ਸਾਡੇ ਵਾਲਾ ਬਾਈ ਸਿੱਧੂ, ਦੀਪ ਸਿੱਧੂ, ਮੈਂ ਫੈਨ ਦੀਪ ਸਿੱਧੂ ਦਾ, ਦੀਪ ਸਿੱਧੂ ਦੇ ਫੈਨ, ਦੀਪ ਸਿੱਧੂ ਐਂ, ਦੀਪ ਸਿੱਧੂ ਐਂ। ਉਹ ਚਵਲ ਨਾ ਸਾਰਾ ਦਿਨ ਭੌਂਕ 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 ਕੇ ਉਹਦੇ ਨਾਂ ਦੇ ਰੁਪਈਆ ਖਾਈ ਜਾਂਦੇ ਆ, ਨਾਂ ਤੇ ਆਈਡੀਆਂ ਚਲਾਈ ਜਾਂਦੇ ਆ। ਤੇ ਅੱਜ ਹੁਣ ਜਦੋਂ ਵਕਤ ਆਇਆ ਅੱਜ ਉਹਦੀ ਕੁਰਬਾਨੀ ਨੂੰ ਯਾਦ ਕਰਨ ਦਾ ਵੀ ਉਹਨੇ ਛੱਬੀ ਜਨਵਰੀ ਨੂੰ ਸਿੱਖ ਇਤਿਹਾਸ ਦੇ ਵਿੱਚ ਸਿੱਖਾਂ ਦਾ, ਸਿੱਖ ਕੌਮ ਦਾ ਮ- ਸਿਰ ਨਾਲ ਮਾਣ ਨਾਲ ਕਿੰਨਾ ਉੱਚਾ ਕੀਤਾ ਸੀ ਕਿ ਦਿੱਲੀ ਲਾਲ ਕਿਲੇ ਦੇ ਉੱਤੇ ਕੇਸਰੀ ਨਿਸ਼ਾਨ ਸਾਹਿਬ ਦਾ ਝੰਡਾ ਝੁਲਾਇਆ ਸੀ।
ਕੋਈ ਕਿਸੇ ਦੀ ਅੱਜ ਹੁਣ ਤੀਕ ਇੱਕ ਮੈਨੂੰ ਤੁਸੀਂ ਇੰਟਰਵਿਊ ਕਰ ਦਿਓ, ਕੋਈ ਉਹਦਾ ਯਾਰ ਜ਼ਿਕਰ ਹੀ ਕਰਦਾ ਦਿਖਾ ਦਿਓ ਮੈਨੂੰ ਵੀ ਅਸੀਂ ਬਾਈ ਜੀ ਸਾਡਾ ਵੀ ਜਿੰਨਾ ਕੁ ਅਸੀਂ ਵੀ ਉਹਦੇ ਨਾਂ ਤੋਂ ਕਮਾਉਣੇ ਆ, ਕਿਸੇ ਨੇ ਉਹਦੇ ਨਾਂ ਨੂੰ ਵਰਤ ਵਰਤ ਕੇ ਦੀਪ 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 ਵਰਤ ਕੇ ਸਿਕਿਉਰਟੀਆਂ ਲੈ ਲਈਆਂ, ਪੇਜ ਚਲਾ ਲਏ, ਪੈਸਾ ਕਮਾ ਲਿਆ ਲੱਖਾਂ ਰੁਪਈਆ, ਅਤੇ ਅੱਜ ਉਹਦੇ ਨਾਂ 'ਤੇ ਇੱਕ ਮੰਨ ਲਾ ਵੀ ਛੋਟੀ ਜਿਹੀ ਵੀਡੀਓ ਵੀ ਨਹੀਂ ਪਾਈ। ਅਤੇ ਜਦੋਂ ਗੱਲਾਂ ਕਰਨਗੇ ਪੱਤਰਕਾਰਾਂ ਮੂਹਰੇ ਖੜ੍ਹ ਕੇ ਫੜ ਕੇ ਉਹ ਚਲੋ ਇਹ ਮੈਂ ਸ਼ਬਦ ਨਹੀਂ ਬੋਲਦਾ ਹੈਗਾ, ਹਾਂ ਜੀ ਐਂ ਆ ਫਲਾਨਾ ਬਾਈ ਦੀਪ ਸਿੱਧੂ ਐਂ, ਬਾਈ ਦੀਪ ਐਂ ਸੀ, ਫਲਾਨਾ ਸੀ, ਧਿਉਂਕਾ ਸੀ, ਅਤੇ ਅੱਜ ਉਹ ਬੰਦੇ ਕਿਤੇ ਦਿਖਦੇ ਵੀ ਨਹੀਂ। ਕੋਈ ਉਹਨਾਂ ਨੇ ਇੱਕ ਪ੍ਰੋਗਰਾਮ ਵੀ ਨਹੀਂ ਲਿਖਿਆ ਵੀ ਆਹ ਛੱਬੀ ਜਨਵਰੀ ਨੂੰ ਅਸੀਂ ਬਈ ਦੀਪ ਸਿੱਧੂ ਦੇ ਨੂੰ ਸਮਰਪਿਤ ਆਹ ਪ੍ਰੋਗਰਾਮ ਉਲੀਕਦੇ ਹਾਂ। ਕੀ ਯਾਰ ਭੈਣ ਚੋਦ ਉਹਦੀ ਕੁਰਬਾਨੀ ਐਡੀ ਕੀ ਸੀਗੀ ਵੀ ਆਪਾਂ ਤਿੰਨ ਤੀਜੇ ਸਾਲ ਹੀ ਭੁੱਲ ਗਏ। ਦੋ ਹਜ਼ਾਰ ਬਾਈ ਦੇ ਵਿੱਚ ਉਹਦੀ ਡੈਥ ਹੋਈ, ਸ਼ਹੀਦੀ ਪਾਉਂਦਾ ਉਹ, ਅਤੇ ਹੁਣ ਪੱਚੀ ਦੇ ਵਿੱਚ ਆ ਕੇ ਕਿਸੇ ਨੇ ਉਹਦਾ ਨਾਂ ਵੀ ਨਹੀਂ ਲਿਆ ਯਾਰ, ਜ਼ਿਕਰ ਵੀ ਨਹੀਂ ਕੀਤਾ। ਕੀ ਗੱਲ ਵੀ ਇੰਨਾ ਤੁਹਾਡਾ ਯਾਰ ਪੰਜਾਬੀ ਖੂਨ ਚਿੱਟਾ ਹੋ ਗਿਆ, ਉਹ ਕਰ ਲਿਆ। ਇੱਕ ਆ ਭੈਣ ਚੋਦ ਦੱਲੇ ਨੂੰ, ਦੋਰਾਹੇ ਵਾਲੇ ਨੂੰ ਕਹਿਣਾ ਮੈਂ, ਭੈਣ ਚੋਦਾ ਦੱਸ ਤੂੰ ਕਿਹੜਾ ਪ੍ਰੋਗਰਾਮ ਲਿਖਿਆ ਓਏ? ਸਾਰਾ ਦਿਨ ਅੱਗ ਪਾਉਂਦਾ ਰਹਿਣਾ ਭੈਣ ਚੋਦਾ ਤੂੰ। ਉਹਨੂੰ ਪੁੱਠਾ ਬੋਲ ਪਿਆ ਅੰਦਰ ਵੜ ਕੇ, ਉਹਨੂੰ ਪੁੱਠਾ ਬੋਲ ਪਿਆ, ਲੀਕ ਕਿਹੜਾ ਪ੍ਰੋਗਰਾਮ ਲੀਕ ਦਾ ਦੀਪ ਸਿੱਧੂ ਦੇ ਨਾਂ ਨੂੰ ਪੰਜ ਦਸ ਹਜ਼ਾਰ ਰੁਪਈਆ ਮੈਂ ਦਿੰਦਾ ਤੈਨੂੰ। ਕਰ ਇਕੱਠ ਰੱਖ, ਕਿੱਥੇ ਰੱਖੇਂਗਾ? ਜਿੱਥੇ ਰੱਖੇਂਗਾ ਉੱਥੇ ਆਵਾਂਗੇ। ਨਾਲੇ ਕਿਸੇ ਨਾ ਉਹ ਨਹੀਂ, ਸਿਰਫ ਆਪਦੀ ਜੇਬ ਚੋਂ ਦਊਂ ਕੱਢ ਕੇ। ਭੈਣ ਚੋਦ ਹਰੇਕ ਇੰਟਰਵਿਊ ਦੇ ਵਿੱਚ ਦੀਪ ਨੂੰ ਫਲਾਨਾ ਐ ਕਹਿੰਦਾ, ਧਿਉਂਕਾ ਐ ਕਹਿੰਦਾ, ਹਰੇਕ ਦੇ ਵਿੱਚ ਅੱਗ ਪਾਈ ਜਾਂਦਾ, ਫੁੱਟਾਂ ਪਾਈ ਜਾਂਦਾ ਗਾ। ਕਰ ਇਕੱਠ ਤੂੰ ਰੱਖ, ਇਕੱਠ ਰੱਖ ਯਾਰ, ਕਿਤੇ ਰੱਖ। ਤੈਨੂੰ ਨੰਬਰ ਚਾਹੀਦਾ ਮੈਂ ਦਿੰਦਾ ਆਪਦਾ, ਅਠਾਨਵੇਂ ਸੱਤ ਸੌ ਪੱਚੀ ਜ਼ੀਰੋ ਸਤਾਨਵੇਂ ਤਿਹੱਤਰ, ਲੈ ਕਰ ਫੋਨ। ਸਭ ਤੋਂ ਪਹਿਲਾਂ ਦਸ ਹਜ਼ਾਰ ਦੀ ਪਰਚੀ ਕਟਾਉਣਾ ਮੈਂ। ਰੱਖ ਪ੍ਰੋਗਰਾਮ ਰੱਖ, ਕਿੱਥੇ ਰੱਖਦਾ ਤੂੰ? ਸਾਰਾ ਦਿਨ ਹਰੇਕ ਵੀਡੀਓ ਦੇ ਵਿੱਚ ਤੂੰ ਭੈਣ ਚੋਦ ਉਹਦਾ ਨਾਂ ਵਰਤ ਵਰਤ ਕੇ, ਨਾਂ ਵਰਤ ਵਰਤ ਕੇ ਆਪਦੇ ਪੇਜ ਚਲਾਈ ਬੈਠਾ ਗਾ। ਲਿਖ ਕਰ ਪ੍ਰੋਗਰਾਮ ਦੱਸ, ਜਾਂ ਚੱਲ ਚੌਦਾਂ ਨੂੰ ਮਤਲਬ ਵੀ ਫਰਵਰੀ ਨੂੰ, ਚਲੋ ਉੱਥੇ ਹਜੇ ਤੀਕ ਨਹੀਂ ਪ੍ਰੋਗਰਾਮ ਆਇਆ ਵੀ ਕਿੱਥੇ ਰੱਖਣਾ। ਲੈ ਤੂੰ ਰੱਖ ਯਾਰ ਦੋਰਾਹੇ ਵਾਲੇ ਚ ਅਗਲਾ, ਮੈਂ ਤੈਨੂੰ ਖੁੱਲ੍ਹੀ ਵਾਰਨਿੰਗ ਦੇਣਾ ਦਾ, ਰੱਖ ਕਰ ਕੀ ਇਕੱਠ ਕਰਦਾ ਤੂੰ। ਹਰੇਕ ਇੰਟਰਵਿਊ 'ਚ, ਹਰੇਕ ਵੀਡੀਓ ਦੇ ਵਿੱਚ ਤੂੰ ਦੀਪ ਦਾ ਨਾਂ ਵਰਤਦਾ, ਦੀਪ ਦਾ ਨਾਂ ਵਰਤ ਕੇ ਉਹ ਕਰੀ ਜਾਂਦਾ ਤੂੰ। ਕਿੰਨੇ ਦੋ ਭਰਾਵਾਂ ਦੇ ਵਿੱਚ ਅੱਗ ਪਾਈ ਜਾਂਦਾ ਤੂੰ। ਦੋਸਤੋ, ਇੰਨੀਆਂ ਗੱਲਾਂ ਕਹਿੰਦਾ ਹੋਇਆ ਤੁਹਾਡਾ ਆਪਣਾ ਸਿੱਧੂ ਬਾਈ ਬਠਿੰਡੇ ਤੋਂ। ਫੇਰ ਵੀ ਆਪਾਂ ਇਹ ਸਾਰਿਆਂ ਨੂੰ, ਕੋਈ ਜਿਹੜੇ ਉਹਦੇ ਫੈਨ ਆ ਜਾਂ ਕੋਈ ਵੀ ਆ ਜਾਂ ਉਹਦੇ ਚਾਹੁਣ ਵਾਲੇ ਆ, ਉਹਨਾਂ ਨੂੰ ਫੇਰ ਕਹਿਣੇ ਬਾਈ ਜੀ ਉਹਨੂੰ ਯਾਦ ਕਰ ਲਓ। ਛੇਕੜ ਨਹੀਂ ਕੁਛ ਕਰ ਸਕਦੇ, ਉਹਦੇ ਹੱਕ 'ਚ ਪੋਸਟਾਂ ਪਾ ਦਿਓ ਯਾਰ ਵੀ ਹਾਂ ਭਾਈ ਉਹ ਯੋਧੇ ਦੀ ਕੁਰਬਾਨੀ ਸੀ, ਉਹਨੇ ਸਿੱਖ ਸਿੱਖਾਂ ਦਾ ਮਾਣ ਨਾਲ ਸਿਰ ਉੱਚਾ ਹੀ ਕੀਤਾ, ਕੋਈ ਨੀਵੀਂ ਤਾਂ ਨਹੀਂ ਪਵਾ ਕੇ ਗਿਆ ਉਹ। ਅੱਛਾ ਦੋਸਤੋ, ਇੰਨਾ ਕਹਿੰਦਾ ਹੋਇਆ ਤੁਹਾਡਾ ਆਪਣਾ ਸਿੱਧੂ ਬਾਈ ਬਠਿੰਡੇ ਤੋਂ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।